ਜਦੋਂ ਗੁਰੂ ਨਾਨਕ ਦੇਵ ਜੀ ਪਾਕਿਸਤਾਨ ਦੇ ਗੁਜਰਾਤ ਵਿੱਚ ਗਏ ਤਾਂ ਉਹਨਾਂ ਦੇਖਿਆ ਕਿ ਇੱਕ ਵੱਡੀ ਹਵੇਲੀ ਦੇ ਉੱਪਰ ਚਾਰ ਝੰਡੇ ਝੂਲ ਰਹੇ ਸਨ। ਉਸ ਸਮੇਂ ਮੰਨਿਆ ਜਾਂਦਾ ਸੀ ਕਿ ਜਿਸ ਇਨਸਾਨ ਦੀ ਛੱਤ ਤੇ ਇੱਕ ਝੰਡਾ ਝੂਲਦਾ ਸੀ, ਮਤਲਬ ਕਿ ਉਸ ਦੀ ਸਾਲ ਦੀ ਆਮਦਨੀ ਇੱਕ ਲੱਖ ਸੋਨੇ ਦੀਆਂ ਮੋਹਰਾਂ ਸਨ। ਪਰ ਇਸ ਘਰ ਦੀ ਛੱਤ ਤੇ ਚਾਰ ਝੰਡੇ ਝੂਲ ਰਹੇ ਸਨ। ਤੁਸੀਂ ਇਸ ਦੀ ਇਨਕਮ ਦਾ ਅੰਦਾਜ਼ਾ ਲਗਾ ਸਕਦੇ ਹੋ, ਇਸ ਦੀ ਆਮਦਨ ਕਿੰਨੀ ਹੋਵੇਗੀ। ਇਹ ਘਰ ਗੁਰੂ ਨਾਨਕ ਦੇਵ ਜੀ ਦੇ ਪੈਰੋਕਾਰ ਭਾਈ ਸੋਮ ਦਾ ਘਰ ਸੀ, ਜਿਨ੍ਹਾਂ ਦੀਆਂ ਪੀੜ੍ਹੀਆਂ ਵੀ ਅੱਗੇ ਚੱਲ ਕੇ ਗੁਰੂ ਘਰ ਦੀਆਂ ਪ੍ਰੇਮੀ ਰਹੀਆਂ ਹਨ। ਭਾਈ ਸੋਮ ਜੀ ਦੀ ਪੀੜ੍ਹੀ ਵਿੱਚੋਂ ਹੀ ਮੱਖਣ ਸ਼ਾਹ ਲਵਾਣਾ ਜੀ ਸਨ। ਭਾਈ ਮੱਖਣ ਸ਼ਾਹ ਜੀ ਦਾ ਵਪਾਰ ਅਫਰੀਕਾ, ਪੁਰਤਗਾਲ ਤੇ ਫਰਾਂਸ ਤੱਕ ਫੈਲਿਆ ਹੋਇਆ ਸੀ। ਇਹ ਵਪਾਰ ਸਮੁੰਦਰੀ ਰਸਤੇ ਰਾਹੀਂ ਫੈਲਿਆ ਹੋਇਆ ਸੀ। ਉਹ ਟੈਕਸ ਦੇ ਰੂਪ ਵਿੱਚ ਬਹੁਤ ਵੱਡੀ ਰਕਮ ਸਰਕਾਰ ਨੂੰ ਦਿੰਦੇ ਸਨ। ਭਾਈ ਮੱਖਣ ਸ਼ਾਹ ਜੀ ਦਾ ਜਿਹੜੀਆਂ ਖਦਾਨਾਂ ਤੇ ਅਧਿਕਾਰ ਸੀ, ਉਸ ਵਿੱਚ ਚਿੱਟੇ ਰੰਗ ਦਾ ਇੱਕ ਪਦਾਰਥ ਨਿਕਲਦਾ ਸੀ, ਜਿਸ ਨੂੰ ਸ਼ੋਰਾ ਕਹਿੰਦੇ ਸਨ, ਜਿਸ ਦਾ ਰਸਾਇਣਿਕ ਨਾਮ ਪੋਟਾਸ਼ੀਅਮ ਨਾਈਟ੍ਰੇਟ ਹੈ। ਇਸ ਤੋਂ ਉੱਚ ਕੁਆਲਿਟੀ ਦਾ ਬਰੂਦ ਬਣਦਾ ਸੀ। ਉਂਝ ਭਾਈ ਮੱਖਣ ਸ਼ਾਹ ਲਵਾਣਾ ਜੀ ਲੂਣ ਦਾ ਵਪਾਰ ਕਰਦੇ ਸਨ। ਗੱਲ ਸੋਲਾਂ ਸੌ ਚੌਂਹਠ ਈਸਵੀ ਦੀ ਹੈ, ਜਦੋਂ ਉਹ ਅਫਰੀਕਾ ਤੋਂ ਭਾਰਤ ਆ ਰਹੇ ਸਨ। ਮੁਲੰਦੇ ਨਾਮ ਦੇ ਸ਼ਹਿਰ ਤੇ ਉਹਨਾਂ ਦਾ ਜਹਾਜ਼ ਘੁੰਮਣ ਘੇਰੀ ਵਿੱਚ ਜਾ ਫਸਿਆ। ਜ਼ਿਆਦਾ ਮੀਂਹ ਵੀ ਪੈ ਰਿਹਾ ਸੀ ਤੇ ਹਵਾ ਵੀ ਚਾਰੋਂ ਪਾਸਿਓਂ ਆ ਰਹੀ ਸੀ। ਮਲਾਹ ਕਹਿਣ ਲੱਗਾ, ਅੱਜ ਤਾਂ ਇਹ ਜਹਾਜ਼ ਡੁੱਬ ਕੇ ਰਹੇਗਾ, ਕਿਉਂਕਿ ਹਵਾ ਤਿੰਨੋਂ ਪਾਸਿਓਂ ਚਾਰੋਂ ਪਾਸਿਓਂ ਆ ਰਹੀ ਸੀ। ਇਹ ਉਹ ਤੂਫਾਨ ਹੈ ਜੋ ਵੱਡੇ ਵੱਡੇ ਜਹਾਜ਼ਾਂ ਨੂੰ ਡੁਬੋ ਕੇ ਰੱਖ ਦਿੰਦਾ ਹੈ, ਅੱਜ ਤਾਂ ਨਹੀਂ ਬਚਦੇ। ਭਾਈ ਮੱਖਣ ਸ਼ਾਹ ਜੀ ਕਹਿਣ ਲੱਗੇ, ਫਿਰ ਠੀਕ ਹੈ, ਮੈਂ ਇੱਕ ਹੋਰ ਮਲਾਹ ਨੂੰ ਜਾਣਦਾ ਹਾਂ ਜੋ ਇਸ ਜਹਾਜ਼ ਨੂੰ ਸਮੁੰਦਰ ਵਿੱਚੋਂ ਬਾਹਰ ਕੱਢੇਗਾ। ਭਾਈ ਜੀ ਨੂੰ ਗੁਰੂ ਭਾਈ ਜੀ ਨੇ ਗੁਰੂ ਨਾਨਕ ਦੇਵ ਜੀ ਦਾ ਨਾਮ ਲਿਆ ਤੇ ਇਕਾਗਰ ਮਨ ਹੋ ਕੇ ਜਪੁਜੀ ਸਾਹਿਬ ਜੀ ਦਾ ਪਾਠ ਕੀਤਾ ਤੇ ਪਾਠ ਕਰਕੇ ਉਹਨਾਂ ਅਰਦਾਸ ਕੀਤੀ, ਹੇ ਸੱਚਿਆ ਪਾਤਸ਼ਾਹ, ਮੇਰਾ ਬੇੜਾ ਪਾਰ ਕਰ ਦੇ, ਮੈਂ ਆਪ ਜੀ ਦੇ ਦਰ ਤੇ ਪੰਜ ਸੌ ਸੋਨੇ ਦੀਆਂ ਮੋਹਰਾਂ ਭੇਟ ਕਰਾਂਗਾ। ਗੁਰੂ ਦੀ ਕਿਰਪਾ ਨਾਲ ਬੇੜਾ ਪਾਰ ਲੱਗਿਆ। ਭਾਈ ਜੀ ਜਦੋਂ ਗੁਰੂ ਜੀ ਦੇ ਦਰਸ਼ਨਾਂ ਨੂੰ ਦਿੱਲੀ ਪਹੁੰਚੇ, ਉੱਥੇ ਉਹਨਾਂ ਨੂੰ ਪਤਾ ਲੱਗਦਾ ਹੈ ਅੱਠਵੇਂ ਪਾਤਸ਼ਾਹ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਚੇਚਕ ਦੇ ਮਰੀਜ਼ਾਂ ਦਾ ਇਲਾਜ ਕਰਦੇ ਕਰਦੇ ਆਪ ਵੀ ਚੇਚਕ ਦੀ ਚਪੇਟ ਵਿੱਚ ਆ ਗਏ ਹਨ ਤੇ ਜੋਤੀ ਜੋਤ ਸਮਾ ਗਏ ਹਨ। ਪਰ ਉਹਨਾਂ ਨੇ ਜਾਣ ਤੋਂ ਪਹਿਲਾਂ ਸੰਗਤਾਂ ਨੂੰ ਬਾਬਾ ਬਕਾਲੇ ਵੱਲ ਹੱਥ ਕਰਕੇ ਕਿਹਾ ਸੀ ਕਿ ਅਗਲਾ ਗੁਰੂ ਹੁਣ ਤੁਹਾਨੂੰ ਬਾਬੇ ਬਕਾਲੇ ਵਿੱਚ ਹੀ ਮਿਲੇਗਾ। ਗੁਰੂ ਹਰਕ੍ਰਿਸ਼ਨ ਦੇ ਇਸ ਵਚਨ ਤੋਂ ਬਾਅਦ ਬਾਬੇ ਬਕਾਲੇ ਬਾਈ ਮੰਜੀਆਂ ਲੱਗ ਗਈਆਂ ਸਨ ਤੇ ਹਰ ਕਿਸੇ ਨੂੰ ਕਿਸੇ ਦਾ ਜ਼ੋਰ ਲੱਗਾ ਸੀ ਕਿ ਆਪਣੇ ਆਪ ਨੂੰ ਗੁਰੂ ਸਿੱਧ ਕਰ ਲਵੇ।
ਇਹਨਾਂ ਬਾਈਆਂ ਮੰਜੀਆਂ ਵਿੱਚੋਂ ਸਭ ਤੋਂ ਵੱਡੀ ਮੰਜੀ ਧੀਰਮਲ ਦੀ ਸੀ, ਕਿਉਂਕਿ ਗੁਰੂ ਅਰਜਨ ਦੇਵ ਜੀ ਨੇ ਜਿਹੜੀ ਭਾਈ ਗੁਰਦਾਸ ਜੀ ਕੋਲੋਂ ਹੱਥ ਲਿਖਤ ਬੀੜ ਲਿਖਵਾਈ ਸੀ, ਉਹ ਵੀ ਧੀਰਮਲ ਦੇ ਕੋਲ ਸੀ। ਭਾਈ ਮੱਖਣ ਸ਼ਾਹ ਜੀ ਜਦੋਂ ਬਾਬੇ ਬਕਾਲੇ ਪਹੁੰਚੇ ਤਾਂ ਬਾਈ ਮੰਜੀਆਂ ਨੂੰ ਦੇਖ ਕੇ ਹੈਰਾਨ ਰਹਿ ਗਏ। ਉਹਨਾਂ ਨੇ ਸੋਚਿਆ, ਮੈਂ ਹਰੇਕ ਦੇ ਮੂਹਰੇ ਪੰਜ ਪੰਜ ਮੋਹਰਾਂ ਰੱਖ ਕੇ ਮੱਥਾ ਟੇਕਾਂਗਾ, ਜਿਹੜਾ ਸੱਚਾ ਗੁਰੂ ਹੋਇਆ ਉਹ ਮੇਰੇ ਮਨ ਦੀ ਜਾਣ ਲਵੇਗਾ। ਉਹਨਾਂ ਇੱਦਾਂ ਹੀ ਕੀਤੀ। ਉਹ ਹਰੇਕ ਕੋਲ ਗਏ ਤੇ ਪੰਜ ਮੋਹਰਾਂ ਰੱਖ ਕੇ ਮੱਥਾ ਟੇਕਿਆ, ਪਰ ਕਿਸੇ ਨੇ ਆਵਾਜ਼ ਨਾ ਦਿੱਤੀ। ਜਦੋਂ ਸਾਰੀਆਂ ਮੱਝੀਆਂ ਨੂੰ ਮੰਜੀਆਂ ਨੂੰ ਮੱਥਾ ਟੇਕਿਆ ਤਾਂ ਕਿਸੇ ਕੋਲੋਂ ਪੁੱਛਿਆ ਕਿ ਇੱਥੇ ਕੋਈ ਹੋਰ ਵੀ ਹੈ ਜੋ ਭਗਤੀ ਕਰ ਰਿਹਾ ਹੋਵੇ? ਕਿਸੇ ਨੇ ਭੋਰੇ ਵੱਲ ਹੱਥ ਕਰਕੇ ਕਿਹਾ, ਉੱਥੇ ਇੱਕ ਤੇਗਾ ਤੇਗੂ ਕਮਲਾ ਰਹਿੰਦਾ ਹੈ ਜੋ ਭੋਰੇ ਵਿੱਚ ਬੈਠਾ ਰਹਿੰਦਾ ਹੈ ਤੇ ਉੱਥੇ ਤਪੱਸਿਆ ਕਰਦਾ ਹੈ। ਭਾਈ ਮੱਖਣ ਸ਼ਾਹ ਜੀ ਜਦੋਂ ਭੋਰੇ ਵੱਲ ਜਾਂਦੇ ਹਨ ਤਾਂ ਉਹਨਾਂ ਦੀ ਮੁਲਾਕਾਤ ਮਾਤਾ ਗੁਜਰੀ ਜੀ ਨਾਲ ਹੁੰਦੀ ਹੈ। ਮਾਤਾ ਜੀ ਉਹਨਾਂ ਨੂੰ ਅੰਦਰ ਲੈ ਕੇ ਜਾਂਦੇ ਹਨ। ਅੰਦਰ ਮੱਖਣ ਸ਼ਾਹ ਜੀ ਉਹਨਾਂ ਅੱਗੇ ਵੀ ਪੰਜ ਮੋਹਰਾਂ ਰੱਖ ਕੇ ਮੱਥਾ ਟੇਕਦੇ ਹਨ। ਜਦੋਂ ਵਾਪਸ ਮੁੜਨ ਲੱਗਦੇ ਹਨ ਤਾਂ ਗੁਰੂ ਜੀ ਕਹਿੰਦੇ ਹਨ, ਗੁਰੂ ਨਾਨਕ ਜੀ ਦੀ ਸਿੱਖੀ ਕਮਾਉਣ ਵਾਲੇ ਕਦੇ ਆਪਣੀ ਗੱਲ ਤੋਂ ਮੁੱਕਰਦੇ ਨਹੀਂ। ਤੂੰ ਤਾਂ ਪੰਜ ਸੌ ਮੋਹਰਾਂ ਦੀ ਗੱਲ ਕਰਦਾ ਸੀ ਤੇ ਹੁਣ ਪੰਜ ਮੋਹਰਾਂ ਭੇਟ ਕਰ ਰਿਹਾ ਹੈ। ਗੁਰੂ ਜੀ ਨੇ ਆਪਣਾ ਮੋਢਾ ਦਿਖਾਉਂਦੇ ਹੋਏ ਕਿਹਾ, ਆਹ ਦੇਖ, ਤੇਰੇ ਬੇੜੇ ਨੂੰ ਬਚਾਉਣ ਲਈ ਅਸੀਂ ਮੋਢਾ ਥੱਲੇ ਲਾਇਆ ਸੀ ਤੇ ਸਾਡਾ ਮੋਢਾ ਵੀ ਛਿੱਲਿਆ ਗਿਆ ਹੈ। ਜਦੋਂ ਭਾਈ ਮੱਖਣ ਸ਼ਾਹ ਲਵਾਣਾ ਜੀ ਨੇ ਉਹ ਮੋਢਾ ਦੇਖਿਆ ਤਾਂ ਉਹਨਾਂ ਨੇ ਆਪਣੇ ਗਲ ਵਿੱਚ ਪਰਨਾ ਪਾ ਲਿਆ ਤੇ ਕੋਠੇ ਤੇ ਚੜ੍ਹ ਕੋਠੇ ਤੇ ਚੜ੍ਹ ਕੇ ਕਿਹਾ, ਭੁੱਲੀਏ ਸੰਗ ਤੇ ਸੁਨੋ ਦੋਏ ਕਾਨ, ਮੈਂ ਗੁਰੂ ਲੱਦਾ ਮੈਂ ਮਰਦ ਮਹਾਨ। ਤੇ ਅਕਸਰ ਇਹ ਵੀ ਕਿਹਾ ਜਾਂਦਾ ਹੈ, ਉਹਨਾਂ ਨੇ ਗੁਰੂ ਲਾਦੋ ਰੇ ਗੁਰੂ ਲਾਦੋ ਰੇ ਦਾ ਰੌਲਾ ਪਾਇਆ ਸੀ। ਇਸ ਤਰ੍ਹਾਂ ਸਾਨੂੰ ਸਾਡੇ ਨੌਵੇਂ ਗੁਰੂ ਮਿਲ ਗਏ। ਇਸੇ ਹੀ ਤਰ੍ਹਾਂ ਉਸ ਜਗ੍ਹਾ ਤੇ ਗੁਰਦੁਆਰਾ ਸ਼੍ਰੀ ਬਾਬਾ ਬਕਾਲਾ ਸਾਹਿਬ ਬਣਿਆ ਹੋਇਆ ਹੈ। ਉਹਨਾਂ ਨੇ ਉਸ ਪਵਿੱਤਰ ਸਥਾਨ ਦੇ ਜਿਨ੍ਹਾਂ ਨੇ ਵੀ ਦਰਸ਼ਨ ਕੀਤੇ ਹਨ, ਕਮੈਂਟ ਵਿੱਚ ਜ਼ਰੂਰ ਦੱਸਿਓ ਜੀ।